ਸੱਚ ਦੀ ਗੱਲ ਕਰਨ ਵਾਲੇ ਦਾ ਗਲ ਘੁੱਟਿਆ ਜਾ ਰਿਹਾ ਤੁਹਾਡਾ ਵੀ ਜਿਹੜਾ YouTube ਚੈਨਲ ਰੰਗ ਕੀਤਾ ਜਾ ਰਿਹਾ ਤੇ ਤੁਸੀਂ ਸੱਚ ਦੀ ਮੈਂ ਕਿਉਂ ਕਰਦੇ ਹੋ ਕੀ ਠੀਕ ਹੈ ਨਾ ਚਾਹੋ ਇਹ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਜਿਹੜੀ ਸੌਖੀ ਆ ਉਹ ਇਨਸਾਨ ਹੀ ਬਦਲਦੇ ਆ ਬਰਤੀਆਂ ਨਹੀਂ ਬਦਲਦੀਆਂ ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਥ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਉਹ ਜੂਨ ਦਾ ਹੱਥ ਹੋਵੇ ਸੋ ਬਹੁਤ ਕੁਝ ਹੈ ਜਿਹੜਾ ਨਜ਼ਰ ਆ ਰਿਹਾ ਪਰ ਇਹ ਹੈ ਵੀ ਜਿੰਨਾ ਸਿੱਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਚੇਤਨਾ ਵੀ ਹੁੰਦੀ ਆ ਇਹ ਵੀ ਪੜਾ ਹੋ ਰਿਹਾ ਸਭਾ ਪਹਿਲਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਚੈਂਬਰ ਬੈਨ ਕੀਤਾ ਗਿਆ ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਨੂੰ ਪੁੱਛਾਵਾ ਕਰੇਗੀ ਚਲੋ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ ਤੋਂ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਾ ਮਾਰਗ ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਗਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਂ ਨਾ ਉਹ ਡਰੋਂ ਦਾ ਯਤਨ ਕਰਦਾ ਤਾਂ ਆਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨਾਲ ਕੁਝ ਕਹਿਣਾ ਚਾਹੋਗੇ ਤੁਸੀਂ ਆਪਣੇ ਨਹੀਂ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਹਨਾਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ ਚ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ ਚ ਕਹੇ ਮੇਰੀ ਕਹਿਨ ਦੀ ਖਤਮ ਨਹੀਂ ਹੈ ਜੇ ਕੋ ਬੋਲੇ ਸੱਚ ਪੂਰਾ ਜਰ ਜਾਵੇ ਉਹਨੂੰ ਜਰਨਾ ਬਹੁਤ ਔਖਾ ਹੁੰਦਾ ਤੇ ਜਿਹੜਾ ਵੀ ਤਾਨ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦਾ ਹੀ ਸੱਚ ਦੀ ਗੱਲ ਕਰਨ ਵਾਲੇ ਦਾ ਗਲ ਘਟਾਇਆ ਜਾ ਰਹਾ ਤੁਹਾਡਾ ਵੀ ਜਿਹੜਾ YouTube ਚੈਨਲ ਆ ਬੰਦ ਕੀਤਾ ਜਾ ਰਹਾ ਤੇ ਤੁਸੀਂ ਸੱਚ ਦੀ ਮੈਂ ਕਿਉਂ ਕਰਦੇ ਹੋ ਕੀ ਠੀਕ ਹੈ ਨਾ ਜਾਓ ਇਹ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਜਿਹੜੀ ਸੌਖੀ ਆ ਉਹ ਇਨਸਾਨ ਹੀ ਬਦਲਦੇ ਆ ਬਰਤਿਆਂ ਨਹੀਂ ਬਦਲਦੀਆਂ ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਕ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਉਹ ਜੀਉਣ ਦਾ ਹੱਕ ਹੋਵੇ ਸੋ ਬਹੁਤ ਕੁਝ ਹੈ ਜਿਹੜਾ ਨਜ਼ਰ ਆ ਰਿਹਾ ਪਰ ਇਹ ਹੈ ਵੀ ਜਿੰਨਾ ਸਿੱਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਚੇਤਨਾ ਵੀ ਹੁੰਦੀ ਆ ਇਹ ਵੀ ਪਲਾ ਹੋ ਰਿਹਾ ਸਾਲਾ ਪਹਿਲਾਂ ਚਰਮਨੀ ਗੁਰਪ੍ਰਮ ਸਰਵਨ ਕਮੇਟੀ ਦਾ ਜਾ ਚੰਦਰ ਬੈਨ ਕੀਤਾ ਗਿਆ ਉਸ ਤੋਂ ਬਾਅਦ ਉਹ ਤੁਹਾਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਨੂੰ ਦੱਸਦਾ ਕਰੇਗੀ ਚਲੋ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜ ਤੋ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਭिक्ਖਾ ਮਾਰਨਾ ਇਹ ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਬਿਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਂ ਹੈ ਉਹ ਡਰਾਉਣ ਦਾ ਯਤਨ ਕਰਦਾ રાણ ਵਾਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨਾਲ ਕੁਝ ਕਹਿਣਾ ਚਾਹੋਗੇ ਤੁਸੀਂ ਆਪਣੇ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਹਨਾਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ ਚ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ ਚ ਕਹੇ ਮੇਰੀ ਕਹਿਣ ਦੀ ਖਤਮ ਨਹੀਂ ਹੈ ਕਿ ਜੇ ਕੋ ਬੋਲੇ ਸੱਚ ਪੂਰਾ ਜਲ ਜਾਵੇ ਉਹਨੂੰ ਜਰਨਾ ਬਹੁਤ ਔਖਾ ਹੁੰਦਾ ਤੇ ਜਿਹੜਾ ਵੀ ਤਾਣ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦਾ ਹੀ